ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਜੀ ਤੁਹਾਡਾ ਸਾਰਿਆਂ ਦਾ? Vansh Photography Wale ਅੱਜ ਜੀ ਸ੍ਰੀ ਆਨੰਦਪੁਰ ਸਾਹਿਬ ਜੀ ਯਾਤਰਾ ਲੱਗੇ ਕਰਨ ਤੇ ਗੱਡੀ ਸਾਡੀ ਰੈਡੀ ਆ। ਤੁਸੀਂ ਚੈੱਕ ਆਹ ਵੇਖੋ, ਮੁੰਡੇ ਡਏ ਨੇ ਝੰਡੇ ਝੁੰਡੇ ਬੰਨਣ ਤੇ ਬਾਕੀ ਸਾਰਾ ਕੰਮ ਰੈਡੀ ਆ ਤੇ ਗੱਡੀ ਪੂਰਾ ਕੰਮ ਓਕੇ ਆ, ਟੀਮ ਬੈਠੀ ਆ ਤੇ ਰਵਾਨਾ ਹੋਣ ਲੱਗੇ ਆ ਪਿੰਡ ਲੋਪੋਕੇ ਤੋਂ। ਪਿੰਡ ਲੋਪੋਕੇ।
ਕੋਈ ਨਹੀਂ, ਕੋਈ ਨਹੀਂ, ਭੇਜ
ਏ ਸੋ ਨਿਹਾਲ। ਲਓ ਜੀ, ਤੜਕੇ 5:30 ਵਜੇ ਰਵਾਨਗੀ ਹੋ ਗਈ ਆ। ਪਹਿਲਾ ਗੁਰਦੁਆਰਾ ਧੰਨ ਧੰਨ ਬਾਬਾ ਭਾਈ ਹਰਦਾਸ ਜੀ ਪਿੰਡ ਲੋਪੋਕੇ, ਉੱਥੇ ਸੰਗਤਾਂ ਜਾ ਰਹੀਆਂ ਨਮਸਕਾਰ ਕਰਨ। ਵਾਹਿਗੁਰੂ ਵਾਹਿਗੁਰੂ। ਲਓ ਜੀ, ਟੀਮ ਬਹਿ ਗਈ ਵਿੱਚ।
ਕਿਹੜਾ ਸਪੀਕਰ ਉਹ ਨਹੀਂ ਚੱਲਦਾ ਤੂੰ।
ਧੰਨ ਧੰਨ ਬਾਬਾ ਭਾਈ ਹਰਦਾਸ ਜੀ ਕਿਰਪਾ ਕਰਿਓ।
ਓਏ ਆ ਬਣਾ ਲੈਂਦੇ ਰਾਜ ਜਾਂਦੀਆਂ ਤੇ ਖਿਲਾਰ ਲਾਂਗੇ ਲਾਗੇ ਉਹਨੂੰ ਕਰੋ ਗੋਪੀ ਨੂੰ।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਸੰਗਤਾਂ ਦੇ ਵਿਚਾਰ ਲਓ ਨਾ ਤੁਸੀਂ, ਸੰਗਤਾਂ ਦੇ ਵਿਚਾਰ ਲਓ ਥੋੜੇ।
ਹਾਂਜੀ ਸੰਗਤ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਭਾਈ ਹਰਦਾਸ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਰਾਜ ਕਿਰਪਾ ਨਾਲ ਆਪਾਂ ਚੱਲੇ ਸਾਰੀ ਸੰਗਤ ਪਿੰਡ ਲੋਪੋਕੇ ਤੋਂ ਸ੍ਰੀ ਆਨੰਦਪੁਰ ਸਾਹਿਬ, ਤੇ
ਪਿੰਡ ਲੋਪੋਕੇ ਤੋਂ।
ਹਾਂ
ਬਾਕੀ ਜਿੰਨੇ ਵੀ ਰਾਹ ਗੁਰਦੁਆਰਾ ਸਾਹਿਬ ਦਰਸ਼ਨ ਕਰਾਂਗੇ ਆਪਾਂ ਤੁਹਾਨੂੰ ਦੱਸੀ ਜਾਵਾਂਗੇ।
ਹਾਂ
ਆਪਾਂ ਵਲੌਗ ਦੇ ਕੋਸ਼ਿਸ਼ ਕਰਾਂਗੇ ਤਿੰਨ ਪਾਰਟ ਬਣਾਈਏ ਆਪਣੀ 3 ਦਿਨ ਦੀ ਯਾਤਰਾ, ਤੇ ਜਿਹੜੀ ਪਹਿਲੇ ਦਿਨ ਦੀ ਯਾਤਰਾ ਹੈ ਕਿਹੜੇ ਗੁਰਦੁਆਰਾ ਸਾਹਿਬ ਆਪਾਂ ਕਵਰ ਕਰਨੇ ਆ ਤੁਹਾਨੂੰ ਦੱਸਾਂਗੇ।
ਹਾਂ ਹਾਂਜੀ
ਤੇ ਚਲੋ ਬਾਕੀ ਆਪਾਂ ਹੁਣ ਚੱਲੇ ਬਾਬਾ ਭਾਈ ਹਰਦਾਸ ਸਾਹਿਬ, ਉੱਥੇ ਅਰਦਾਸ ਬੇਨਤੀ ਕਰਦੇ ਆ ਤੇ ਫਿਰ ਤੁਹਾਨੂੰ ਸਾਰੇ ਗੁਰਦੁਆਰੇ ਸਾਹਿਬਾਨਾਂ ਦੇ ਦਰਸ਼ਨ ਕਰਾਉਂਦੇ ਆ ਜੀ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮਹਾਰਾਜ ਗੁਰੂ ਰਾਮਦਾਸ ਚੜ੍ਹਦੀਆਂ ਕਲਾਂ 'ਚ ਰੱਖੇ, ਯਾਤਰਾ ਸਫਲ ਕਰੇ।
ਚਲੋ ਗੋਪੀ ਜਕਾਰਾ ਲਾ ਦੋ। ਬੋਲੇ ਸੋਹਣਿਆ ਸਤਿ ਸ੍ਰੀ ਅਕਾਲ।
ਰਵਾਨਗੀ ਲਓ ਜੀ ਹੋ ਗਈ ਆ। ਧੰਨ ਧੰਨ ਬਾਬਾ ਭਾਈ ਹਰਦਾਸ ਜੀ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਿਹਰ ਕਰੀ ਗੁਰੂ। ਵਾਹਿਗੁਰੂ ਵਾਹਿਗੁਰੂ। ਲਓ ਜੀ ਵਾਹਿਗੁਰੂ ਜੀ, ਧੰਨ ਧੰਨ ਬਾਬਾ ਭਾਈ ਹਰਦਾਸ ਨੂੰ ਦੇਗ ਛਕ ਕੇ ਤੇ ਸੰਗਤਾਂ ਲੱਗੀਆਂ ਨਿਕਲਣ।
ਕਬੀਰ ਕੌਡੀ ਕੌਡੀ ਜੋਰ ਕੈ, ਜੋਰ ਲੱਖ ਕਰੋੜਾ।
ਟੀਮ।
ਕੌਡੀ ਬਦਲੇ ਜਾਏ ਕਬੀਰਾ, ਜਹਾਂ ਗਿਆਨ ਤਹ ਧਰਮ ਹੈ, ਜਹਾਂ ਝੂਠ ਤਹ ਪਾਪ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ।
ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਸੰਗਤ ਪਹੁੰਚ ਗਈ। ਗੁਰੂ ਰਾਮਦਾਸ ਜੀ, ਕਿਰਪਾ ਕਰਿਓ। ਲਓ ਜੀ। ਕੀ ਹੋਇਆ?
ਨਹੀਂ, ਨਿਕਲਦੇ ਨਹੀਂ ਨਾ, ਥੱਲੇ ਨਾ ਵਾ।
ਉਹ ਨਹੀਂ ਜਾਂਦੇ ਕਿਤੇ, ਕੱਖ ਨਹੀਂ ਹੋਣਾ ਇਹਨਾਂ ਨੂੰ। ਤੁਸੀਂ ਹਿਲਾਓ ਨਾ ਬਸ, ਤੁਸੀਂ ਨਾ ਹਿਲਾਓ।
ਵਾਹਿਗੁਰੂ, ਵਾਹਿਗੁਰੂ।
ਕੜਾ ਉੱਚੇ ਲਾ ਲਓ ਨਾ। ਉਹ ਆਵੇ ਹੈਗਾ।
ਇਹ ਜਾਊਗਾ ਨਹੀਂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।
ਫੋਟੋ ਖਿੱਚੀ ਹੈ, ਬਹੁਤ ਹੀ ਬਹੁਤ ਧੰਨਵਾਦ ਇਹਨਾਂ ਦਾ।
ਹੋ ਜਾਓਗੇ ਨਾ, ਵਲੌਗ ਵੇਖ ਲਈ ਆ ਗਏ ਇਹਦੇ ਵਿੱਚ।
ਲਓ ਜੀ, ਸੰਗਤਾਂ ਪਹੁੰਚ ਗਈਆਂ ਗੁਰਦੁਆਰਾ ਝੂਲਣੇ ਮਹਿਲ। ਸੰਗਤ ਆ ਗਈ, ਸੰਗਤ ਆ ਗਈ ਪਿੰਡ ਠੱਠੀ ਖਾਰਾ। ਵਾਹਿਗੁਰੂ।
ਸਦਾ ਗਾਵੇ ਸਮ ਲੋਚਨ। ਭਗਤ ਬਿਨ ਗੁਣ ਰਵੈ ਸਹਿ ਜਾਤ ਮਰੰਗ ਮਾੜੇ। ਜੋਗ ਧਿਆਨ ਗੁਰ ਗਿਆਨ ਪ੍ਰਭ ਸੁਖ ਦੇਉ ਪ੍ਰਭੂ ਅਤਿ ਗੁਣ ਰਵੇ ਗੋਤ ਮਰੇ।
ਚਾਲੂ ਕੀਤਾ।
ਠੀਕ, ਠੀਕ, ਠੀਕ ਹੈ। ਮਤਲਬ ਉੱਥੇ ਪ੍ਰਕਾਸ਼ ਲਾ ਕੇ ਬੰਦ ਕਰਤਾ ਤੇ ਆਹ
ਉੱਥੇ ਮੁੜ ਕੇ ਫਿਰ ਨਾ ਉਹ ਤਾਂ ਜਿਹੜਾ ਪ੍ਰਕਾਸ਼ ਮਹਾਰਾਜ ਦਾ ਥੱਲੇ ਆ, ਉਹਦਾ ਕਰਕੇ ਫਿਰ ਇੱਧਰ ਕਰ।
ਹਾਂ, ਹਾਂ। ਠੀਕ, ਠੀਕ, ਠੀਕ।
ਵਿਸਾਰ, ਜਾ ਕੀ ਰਹੇ ਗੁਰ ਵਿਚਾਰ, ਨਿਮਰੀ ਭੂਸ ਦੀ ਪਰਮ ਪਿਆਰ। ਕਉ ਕੀਰਤ ਕਲ ਸੁਹਾਰ, ਸਬਦੀ ਮਝਾਰ।
ਸੰਗਤ ਜੀ, ਆ ਜੀ ਝੁੱਲਣੇ ਮਹਿਲ ਦੀ ਕੰਧ। ਓ ਵਾਹਿਗੁਰੂ।
ਤੈ ਤਉ ਦ੍ਰਿੜ ਨਾਮ ਅਪਾਰ, ਬਿਮਲ ਸਾਰ ਸੁਜਾਨਦਾਰ।
ਇੱਕ ਉਹ ਸਾਹਮਣੇ ਆ, ਆਹ ਵਾਲੀ।
ਤੂੰ ਤਾਂ ਜਨ ਰਾਜਾ ਸੰਸਾਰ ਸਾਰ ਹੈ।
ਇੱਕ ਆਹ ਵਾਲੀ। ਉੱਤੇ ਚੱਲ ਜਾਈਦਾ? ਉੱਤੇ ਚੜ੍ਹੀਏ ਨਾ, ਉੱਤੇ ਚੜ੍ਹੋ ਫਿਰ ਪਤਾ ਲੱਗੂਗਾ।
ਬਿਦਾਰ, ਸੰਸਾਰ ਤਾਪ ਨਿਵਾਰ, ਆਤਮਾ ਤ੍ਰਿਪਤ ਦਾਰ। ਕਉ ਕੀਰਤ ਕਲ ਸੁਹਾਰ, ਸਬਦੀ ਮਝਾਰ, ਲੈਣਾ ਜਗਤਰ ਗੁਰ ਪਰਸ ਮੁਰਾਰ। ਤੈ ਤਾ ਬਿਰਦ ਪਾਇਓ ਮਾਨ, ਸੇਵਿਆ ਗੁਰ ਪਰਵਾਨ, ਸਾਧ ਅਜਗਰ ਜਿਨ ਕੀਆ ਅਨੁਮਾਨ। ਹਰ ਹਰ ਦਰਸ ਸਮਾਨ।
ਲੋ ਬਾਬਾ ਜੀ, ਝੁੱਲਣੇ ਮਹਿਲ ਕੰਧ। ਤੇ ਨਾਲ ਹੀ ਆਪਾਂ ਚੁਲਬੁਲੇ ਲੈ ਲਏ, ਚੁਲਬੁਲੇ ਲੈ ਕੇ ਤੇ ਨਾਲ ਹੀ ਆਪਾਂ ਬਾਬੇ ਜੀ ਹੋਣਾਂ ਕੋਲ ਲੈਣੀ ਆ, ਕੀ ਕਹਿੰਦੇ ਇਹਨੂੰ, ਭੇਲਪੂੜੀ?
ਹਾਂਜੀ, ਹਾਂਜੀ।
ਭੇਲਪੂੜੀ ਲੱਗੇ ਖਾਣ। ਬਹੁਤ ਹੀ ਟੇਸਟ ਕੰਮ। ਹਾਂ। ਸੰਗਤ ਬਾਬਾ ਜੀ, ਸੰਗਤ ਵਾਹਿਗੁਰੂ ਜੀ ਝੁੱਲਣੇ ਮਹਿਲ ਤੋਂ ਤੁਰ ਪਈ ਆ। ਮੈਨੂੰ ਨਾ ਬਾਬਾ ਦਾ ਅੱਖਾਂ ਬੰਦ ਕਰਕੇ ਬਿਰਤੀ ਲਾਓ। ਇੱਕ ਮਿੰਟ, ਮੇਰੀ ਗੱਲ ਸੁਣ। ਮੈਂ ਪਹਿਲਾਂ ਤੇ ਚਲੋ ਲਾ ਗਿਆ। ਮੈਂ ਸਾਰੇ ਕੁੜੀਆਂ ਪਾਪੀ ਬੈਠੇ ਤੇ।
ਆਹ ਵੇਖੋ, ਇਤਿਹਾਸ ਪੜ੍ਹੋ।
ਸਾਲਾ ਆਂਹਦਾ ਕੌਣ ਆਂਹਦਾ? ਆਂਹਦਾ ਹਿੱਲਣ ਨਹੀਂ ਡਈ, ਮੈਂ ਵਜਨ ਜ਼ਿਆਦਾ।
ਜੱਸੂ ਆਂਹਦਾ ਬੰਦੇ ਜ਼ਿਆਦਾ ਬਹਿ ਕੇ ਤਾਂ ਨਹੀਂ ਹਿੱਲਣ ਦੀ।
ਓ ਜਾਓ ਗਾਂਹ।
ਕਿਹੜੇ ਗੁਰਦੁਆਰੇ ਜਾਣਾ ਹੈ?
ਤੇ ਮੈਂ ਸਾਰੇ ਬੰਦੇ ਵੇਖ ਲਏ।
ਉਹ ਕਹਿਣ ਆ ਵੇ ਲੱਗਾ ਐਨ ਜਾਂਦੀ।
ਜਾਣ ਦੇ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ। ਗੁਰਦੁਆਰਾ ਤਰਨਤਾਰਨ ਸਾਹਿਬ ਪਹੁੰਚ ਗਈ ਸੰਗਤ। ਸਰੋਵਰ ਵੇਖੋ ਤੁਸੀਂ, ਬਹੁਤ ਹੀ ਵੱਡਾ ਸਰੋਵਰ ਹੈ। ਵਾਹਿਗੁਰੂ ਜੀ, ਗੁਰਦੁਆਰਾ ਤਰਨਤਾਰਨ ਸਾਹਿਬ, ਸ੍ਰੀ ਮੰਜੀ ਸਾਹਿਬ। ਵਾਹਿਗੁਰੂ।
ਤੁਧ ਉਪਰੇ ਤੂੰ ਆਪੇ ਪਾਈ ਦੇਹੁ ਦਰਸ ਸੁਖ ਦਾਤਿਆ, ਮੈਂ ਗਲ ਵਿੱਚ ਲੇਹੁ ਮਿਲਾਈ ਜੀਉ। ਦੇਹੁ ਦਰਸ।
ਉਹ ਵਾਹਿਗੁਰੂ, ਟੀਮ ਸਾਰੀ ਖਲੋਤੀ ਹੈ। ਸੰਗਤ ਭਾਈ ਤਰਨ ਤਾਰਨ ਮੋਰਿੰਡੇ ਛਕਦੀ ਹੈ ਜੀ। ਬੈਗ ਲੈ ਲਿਆ ਆਪਾਂ।
ਮੱਥੇ ਮੱਥੇ ਚੋਂ 5000 ਚ ਮੱਥੇ ਟੇਕਣੇ ਆ।
ਨਾ।
ਉਹ ਮੱਥੇ ਲਈ ਲੈ ਲਿਆ 100 ਰੁਪਈਆ, ਉਹ ਲੈ ਲਿਆ ਸਾਲੇ ਨੇ।
ਹੁਣ ਨਾ ਨਹੀਂ।
ਚਲੋ ਘਰੋਂ ਲੈ ਗਿਆ ਬਈ।
ਤੂੰ 10 ਵਾਲੇ ਲਿਆਏ।
ਮੈਂ 50।
ਲਓ ਜੀ, ਸੰਗਤ ਪਹੁੰਚ ਗਈ ਏ ਗੋਇੰਦਵਾਲ ਸਾਹਿਬ। ਗੁਰਪ੍ਰੀਤ ਸਿੰਘ ਕਰ ਰਹੇ ਨੇ ਡਰਾਈਵ।
ਵਾਹਿਗੁਰੂ, ਸੰਗਤ ਪਹੁੰਚ ਗਈ ਆ ਗੋਇੰਦਵਾਲ ਸਾਹਿਬ। ਮੋਮੀ ਫੁੱਲ ਬਹੁਤ ਸੋਹਣੇ ਲੱਗੇ, ਵੇਖੋ, ਕਿਆ ਬਾਤ ਹੈ। ਚਲੋ ਬਾਉਲੀ ਸਾਹਿਬ ਜੀ। ਉਤਰਨ ਡਈ ਹੈ। ਟੀਮ ਸਾਰੀ ਸ਼ੋਅ ਕਰਾ ਦੇਣਾ। ਉਹ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਉਹ ਮੈਂ ਤਾਂ ਜਾਮ ਨਾ ਕਰਨਾ, ਮੈਂ ਕਿਹਾ ਵਿਖਾ ਦਈਏ ਬੰਦੇ ਸਾਰੇ।
ਤਾਂ ਨਿਹਾਲੋ ਨਿਹਾਲ ਹੋ ਗਏ, ਜਾ ਰਹੀਆਂ ਆਨੰਦਪੁਰ ਸਾਹਿਬ ਨੂੰ। ਤੇ ਲੰਗਰ ਪਾਣੀ ਛਕ ਲਿਆ ਆ। ਲੋ ਜੀ ਵਾਹਿਗੁਰੂ, ਸੁਲਤਾਨਪੁਰ ਲੋਧੀ, ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ। ਸੰਗਤ ਪਹੁੰਚ ਗਈ ਆ। ਗੁਰੂ ਨਾਨਕ ਪਾਤਸ਼ਾਹ ਦਾ ਗੁਰਦੁਆਰਾ। ਬਾਕੀ ਤੁਹਾਨੂੰ ਅੰਦਰੋਂ ਦਰਸ਼ਨ ਕਰਾ ਦਿੰਦੇ ਆ। ਟੀਮ ਸਾਰੀ ਅੱਧੀ ਅੰਦਰ ਚਲ ਗਈ। ਲਓ ਜੀ ਵਾਹਿਗੁਰੂ, ਗੁਰਦੁਆਰਾ ਬੇਰ ਸਾਹਿਬ ਦੇ। ਉਹ ਵਾਹਿਗੁਰੂ। ਇੱਕ ਨਾ ਇੱਥੇ ਲਈਏ, ਇੱਥੇ ਬੱਗਾ ਵੱਜਾ ਰਵੇ ਪੱਕਾ ਹੀ।
ਆਹ ਮੈਂ ਜੀ ਛੱਡ
ਕੋਈ ਗੱਲ ਨਹੀਂ।
ਵੇਖੋ, ਦੱਸੋ, ਦੱਸੋ।
ਦੱਸੋ ਹੋਲੇ ਮਹੱਲੇ ਦਾ ਕੀ ਇਤਿਹਾਸ ਹੈ?
ਦੱਸੋ ਯਾਰ, ਚੱਲੇ ਸਾਰੇ ਜਾਣੇ, ਤੁਹਾਨੂੰ ਦੱਸਣਾ ਪਤਾ ਹੋਣਾ ਚਾਹੀਦਾ ਯਾਰ।
ਦੱਸ, ਤੂੰ ਦੱਸ ਦੇ।
ਮੈਨੂੰ ਤੇ ਆਪ ਨਹੀਂ ਪਤਾ।
ਜੋਰਾਵਰ ਸਿੰਘ, ਹੋਲੇ ਮਹੱਲੇ
ਸਿੰਘ ਜੀ ਦਾ ਦਰਬਾਰ ਲੱਗਦਾ ਹੁੰਦਾ ਸੀ ਨਾ, ਤੇ ਹੋਲੀ ਦਿਨ ਸੀ ਤੇ ਸਾਰੀ ਸੰਗਤਾਂ ਕਹਿੰਦੇ ਹੋਲੀ ਮਨਾਉਣੀ ਹੈ ਨਾ। ਉਦੋਂ ਬਾਅਦ ਨੇ ਹੋਲੀ ਨਹੀਂ, ਖਾਲਸਾ ਹੋਲਾ ਮਹੱਲਾ ਮਨਾਉਂਦਾ। ਇਹ ਮਹਾਰਾਜ ਦਾ ਹੁਕਮ ਸੀ ਵੀ ਆਪਾਂ ਮਹੱਲੇ ਮਨਾਉਣੇ ਆ, ਮਹੱਲੇ ਸਿੰਘ ਵੀ ਤੇ ਮਤਲਬ ਢਾਡੀ ਜਥੇ ਲੱਗਣਗੇ ਤੇ
ਦੀਆਂ ਹੋਲੀਆਂ
ਚੱਲ ਚੁੱਪ ਕਰ।
ਨਿਹੰਗ ਸਿੰਘ ਹੋਲਾ ਮਹੱਲਾ ਕੱਢਣਗੇ।
ਅੱਛਾ, ਤੇ ਇੱਥੋਂ ਦਾ ਇਤਿਹਾਸ ਮਾੜਾ ਜਿਹਾ ਜਿਹੜਾ ਜਿੱਥੇ ਆਪਾਂ ਆਏ ਆ।
ਇਹ ਮੈਂ ਪੜ੍ਹਨ ਡਿਆ ਸੀ ਅੱਗੇ, ਮੇਰੇ ਕੋਲ ਪੜ੍ਹਿਆ ਨਹੀਂ ਗਿਆ
ਨਹੀਂ, ਸੁਲਤਾਨਪੁਰ ਲੋਧੀ।
ਵੇਖੋ ਸਾਹਮਣੇ ਲਿਖਿਆ ਹੋਇਆ ਉਹਨਾਂ ਸਾਰਾ।
ਅੱਛਾ।
ਪਵਿੱਤਰ ਕਾਲੀ ਵੇਈ ਏ।
ਅੱਛਾ।
ਬਾਕੀ ਤੁਸੀਂ ਉਧਰ ਨੂੰ ਕਰ ਲਓ, ਸਾਨੂੰ ਇੰਨਾ ਕਿੱਥੇ ਪਤਾ।
ਤੇ ਸੰਗਤ ਨੂੰ ਵਿਖਾ ਦਿੱਤਾ, ਇਤਿਹਾਸ ਵਿਖਾ ਦਿੱਤਾ ਜਾਵੇ।
ਸਾਰੀ ਸਾਫ਼ ਕਰਾਈ ਆ ਵੇਖੋ।
ਅੱਛਾ, ਅੱਛਾ।
ਵੇਈਂ ਨਦੀ ਸਾਫ਼ ਕਰਾਈ ਆ ਬਾਬੇ ਨੇ।
ਕਿਹੜੇ ਬੰਦੇ ਨੇ?
ਇਹ ਕੀ ਨਾਂ?
ਕਿਹੜਾ? ਇੱਥੇ ਲੱਗਾ, ਇੱਥੇ ਲੱਗਾ।
ਇੱਥੇ ਲੱਗਾ ਸਾਰੀ ਆ, ਦਿਖਾ ਦੇ ਉਹਨਾਂ ਨੂੰ ਭਾਈ ਉਹਨਾਂ ਨੂੰ।
ਇਹ ਉਹਦਾ ਥੋੜੀ ਨਾ ਇਤਿਹਾਸ ਆ ਭਰਾਵਾ, ਉਹ ਤਾਂ
ਹਾਂਜੀ, ਦੱਸੋ, ਦੱਸੋ।
ਲਾਗੇ ਆ ਜਾਓ ਨਾ, ਲਾਗੇ, ਲਾਗੇ।
ਹੁਕਮ।
ਓਏ ਯਾਰ।
ਜਪਜੀ ਸਾਹਿਬ ਦੀ ਜਿਹੜੀ ਉਚਾਰਨ ਸੀ ਨਾ, ਇਹ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਇੱਥੇ ਬਹਿ ਕੇ ਕੀਤੀ ਸੀ, ਵੇਈਂ ਨਦੀ ਦੇ ਕੰਢੇ ਤੇ ਬਹਿ ਕੇ ਹੀ। ਤੇ ਉਹਨਾਂ ਤੋਂ ਪਹਿਲਾਂ ਆਪਣੇ ਜਿਹੜਾ ਸਿੱਖ ਜਗਤ ਦਾ ਪਹਿਲਾ ਜਿਹੜਾ ਤੀਰਥ ਹੈ ਨਾ, ਉਹ ਆਹ ਵੇਈਂ ਨਦੀ ਹੈ ਜਾਂ ਬੇਰ ਸਾਹਿਬ ਗੁਰਦੁਆਰਾ।
ਹਾਂਜੀ, ਹਾਂਜੀ।
ਇਹਨੂੰ ਫਿਰ ਕਰਦੇ ਹੋ।
ਪੈਸੇ ਬਾਅਦ ਆਉਂਦੇ।
ਆਹੋ, ਆਪੇ ਕਹਿੰਦੇ ਨੇ ਬਹਿ ਜਾਓ। ਸਾਰਾ ਇਤਿਹਾਸ ਸੁਣਾਈ।
ਨਹੀਂ, ਇੱਥੇ ਵੀ ਦੱਸਦੇ ਹੋਣੇ ਆ, ਪਰ ਟਾਈਮ ਹੁੰਦਾ ਕੋਈ ਨਾ ਕੋਈ ਯਾਰ।
ਲੰਗਰਦਾਰ ਵਾਲ ਸਿੱਧਾ ਕਰਦੇ ਹੋਏ। ਬਾਹਰ ਨਹੀਂ
ਓਏ, ਆ ਕੇ ਕੱਕੜਾਂ ਨੂੰ ਲਈ ਜਾਂਦਾ ਆ ਤੇ ਰਾਮ ਟੱਲੀ ਵਾਲਾ ਆ ਗਿਆ ਵੇ।
ਸੰਤਾਂ ਦਾ ਪੁੱਤਰ ਹੋ ਗਿਆ ਸ਼ਦਾਈ, ਇਹਨੂੰ ਪਾਉਣੀ ਪੈਣੀ ਆ ਸ਼ਰਦਾਈ। ਜੱਸੂ ਵੀ ਹੋ ਗਿਆ ਏ ਪੁੱਠਾ। ਵਾਹ ਜੀ ਵਾਹ। ਇਸ ਦੇ ਨਾਲ ਅਸੀਂ ਪੇਸ਼ ਕਰਨ ਜਾ ਰਹੇ ਹਾਂ ਸਭ ਤੋਂ ਮਹਾਨ ਡਰਾਈਵਰ ਜ਼ੋਰਾਵਰ ਸਿੰਘ ਦੀ। ਇਸ ਦੇ ਨਾਲ ਜ਼ੋਰਾਵਰ ਸਿੰਘ ਗੇਅਰ ਛੋਟਾ ਕਰਦੇ ਹੋਏ, ਗੱਡੀ ਹੌਲੀ ਹੌਲੀ ਮੋੜਦੇ ਹੋਏ। ਵਾਹ ਜੀ ਵਾਹ।
ਵਾਹ ਜੀ ਵਾਹ। ਪੇਸ਼ ਕੀਤੀ ਜਾ ਰਹੀ ਹੈ।
ਜੋਰਾ ਮਿੱਧਾ, ਜੋਰਾ।
ਜੋਰੇ ਵੀਰ ਨੇ ਗੇਅਰ ਵੱਡਾ ਕਰਤਾ ਗੱਡੀ ਦਾ।
ਵਾਹਿਗੁਰੂ ਦੀ ਟੀਮ ਪਹੁੰਚ ਗਈ ਆ ਨਾਨਕਸਰ ਗੁਰਦੁਆਰਾ।
ਕਲੇਰ। ਨਾਨਕਸਰ ਕਲੇਰਾਂ।
ਨਾਨਕਸਰ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਟਨ ਮਾਰ ਲਈਏ ਉੱਪਰਲਾ ਗੱਡੀ ਚ ਨਾ। ਆਹ ਟੀਮ ਦੇ ਮੈਂਬਰ ਕੁਛ ਕੁ ਪਿੱਛੇ ਨੇ। ਬਾਜੀਆਂ ਹੀ ਬਾਜੀਆਂ।
ਭਿੰਡਰਾਂਵਾਲੇ ਦੀਆਂ ਫੋਟੋਆਂ ਬਾਬੇ। ਵਾਹਿਗੁਰੂ ਜੀ, ਫੋਟੋਆਂ ਹੀ ਫੋਟੋਆਂ। ਲਓ ਜੀ ਵਾਹਿਗੁਰੂ ਜੀ, ਪਹੁੰਚ ਗਏ ਗੁਰਦੁਆਰਾ ਨਾਨਕਸਰ ਐਂਟਰੀ। ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ।
ਉਹ ਲੰਮੀ ਕਿੰਨੀ ਉੱਧਰ।
ਲਓ ਜੀ ਵਾਹਿਗੁਰੂ, ਬਾਬਾ ਈਸਰ ਸਿੰਘ ਦਾ ਕਾਰ ਗੈਰਜ।
ਆਹੋ, ਬਲੈਕ।
ਤੇ ਕਾਰ ਵੇਖੋ ਲੱਗੀ ਅੰਦਰ ਬਾਹਰ। ਹੈਂ? ਇੱਧਰ ਬਾਬਾ ਜੀ ਪੁਰਾਤਨ ਸਥਾਨ ਆ ਗੁਰਦੁਆਰਾ ਸਾਹਿਬ। ਵਾਹਿਗੁਰੂ, ਵਾਹਿਗੁਰੂ। ਬਹੁਤ ਹੀ ਸੁੰਦਰ ਵਿਊ। ਨਾਨਕਸਰ ਭਗਤੀ ਘਰ। ਆ ਜੀ ਐਂਟਰੀ ਹੈ। ਇੱਥੋਂ ਅੰਦਰ ਜਾ ਕੇ ਮੱਥਾ ਟੇਕ ਕੇ, ਦਰਸ਼ਨ ਮੇਲੇ ਕਰਕੇ ਸੰਗਤ ਆਉਂਦੀ ਹੈ, ਕੁਛ ਜਾਂਦੀ ਹੈ। ਲਓ ਜੀ, ਬਹੁਤ ਹੀ ਸੁੰਦਰ ਵਿਊ। ਇਸ ਜਗ੍ਹਾ ਤੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਗੁਰੂ ਸਾਹਿਬਾਨਾਂ ਦੇ ਮਨੁੱਖ ਅਤੇ ਸੰਗਤਾਂ ਤੋਂ ਨੀਵੇਂ ਹੋ ਕੇ ਬੈਠਿਆ ਕਰਦੇ ਸਨ। ਔਰ ਵਾਹਿਗੁਰੂ ਜੀ, ਮਿਸ਼ਰੀ ਦਾ ਪ੍ਰਸ਼ਾਦ ਇੱਥੋਂ ਮਿਲਦਾ ਹੈ। ਗੋਲਗੱਪਾ ਆ ਗਿਆ ਮੂੰਹ 'ਚ। ਆ ਗੋਲਗੱਪਾ, ਇਹ ਗਿਆ ਇੱਧਰੋਂ। ਹਾਂ।
ਚੱਲਦਾ ਇਹਨਾਂ ਦਾ।
ਇੱਕ ਗੋਲਗੱਪਾ ਦੇ ਦੇ ਯਾਰ।
ਨਹੀਂ, ਇੱਕ ਗੋਲਗੱਪਾ
ਦੋਵੇਂ ਲੈ ਲਾ। ਸੋਡੇ ਨਾਲ ਗੋਲਗੱਪਾ।
ਹੋ ਗਿਆ।
आपके पिंड में लगाता है, पानी हो जा रहता है।
ये बढ़िया होता है।
नहीं, ये पानी बढ़िया होता है इसका।
ये पानी ठीक ना है।
ये भी ठीक है, और तेरे बुराई थोड़ा करेंगे तेरी।
नहीं, नहीं।
ये इसका हिसाब और है, उसका और है थोड़ा सा।
स्वाद स्वाद का फर्क है।
ਯਾਰ। ਲਓ ਸੰਗਤ ਜੀ, ਗੁਰਦੁਆਰਾ ਮਹਿੰਦੀਆਣਾ। ਲਓ ਜੀ ਖਾਲਸਾ ਜੀ, ਟੀਮ ਸਾਰੀ ਮਹਿੰਦੀਆਣੇ ਗੁਰਦੁਆਰੇ ਸਾਹਿਬ ਪਹੁੰਚ ਗਈ।
ਇਹ ਮਾਤਾ ਭਾਗੋ ਜੀ ਦਾ ਸਾਰਾ ਇਤਿਹਾਸ ਲਿਖਿਆ।
ਓਏ, ਉਹਦਾ ਪੇਂਟਿੰਗ ਕਰਨਾ ਵੀ।
ਓ ਵਾਹਿਗੁਰੂ, ਓ ਵਾਹਿਗੁਰੂ। ਭਗਤ ਸਿੰਘ ਜੀ। ਸ਼ਹੀਦ ਕਰਤਾਰ ਸਿੰਘ ਸਰਾਭਾ। ਵਾਹਿਗੁਰੂ।
ਚਲ ਇਹ ਮੇਰੇ ਕੋਲ ਜਿੱਦਾਂ ਵੇਖੋ, ਸਾਡਾ ਇਤਿਹਾਸ ਕਿੰਨੀ ਲੋਕਾਂ ਨੂੰ ਪ੍ਰੇਰਿਤ ਕਰਦਾ ਵੀ ਸਾਡੇ ਵੱਡਿਆਂ ਨੇ ਸਾਡੇ ਧਰਮ ਨੂੰ ਬਚਾਉਣ ਦੀ ਖਾਤਰ, ਇੱਕ ਮਾਨਤਾ ਖਾਤਰ ਕਿੰਨੀਆਂ ਸ਼ਹੀਦੀਆਂ ਦਿੱਤੀਆਂ ਤੇ ਕਿੰਨੇ ਤਸੀਹੇ ਦੇ ਦੇ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਵੀ ਅਸੀਂ ਆਪਣੇ ਬੱਚਿਆਂ ਨਾਲ ਆਉਂਦੇ ਇੱਥੇ ਤੇ ਫੋਟੋਆਂ ਖਿੱਚ ਕੇ ਚੱਲ ਜਾਂਦੇ ਹਾਂ, ਬੱਚਿਆਂ ਨੂੰ ਦੱਸਣਾ ਚਾਹੀਦਾ ਆ ਵੀ ਸਾਡਾ ਜਿਹੜਾ ਧਰਮ ਦੀ, ਸਾਡੇ ਧਰਮ ਦੀ ਮਹਾਨਤਾ ਕੀ ਹੈ, ਸਾਡਾ ਧਰਮ ਕਿੰਨਾ ਮਹਾਨ ਹੈ ਤੇ ਅਸੀਂ ਕਿੱਧਰ ਨੂੰ ਤੁਰੇ ਜਾਂਦੇ ਹਾਂ।
ਇਹ ਤੇ ਗੱਲ ਬਿਲਕੁਲ ਤੁਹਾਡੀ ਸਹੀ ਆ।
ਅੱਜ ਸਾਡੇ ਸਾਹਾਂ ਵਾਸਤੇ ਉਹਨਾਂ ਆਪਣੇ ਬੱਚੇ ਮਰਾ ਤੇ, ਕਿੰਨੀਆਂ ਸ਼ਹੀਦੀ ਦਿੱਤੀਆਂ ਉਹਨਾਂ ਨੇ।
ਆਹ ਵੇਖੋ, ਹਰੀ ਸਿੰਘ ਨਲੂਏ ਦੀ ਤਸਵੀਰ ਬਣੀ ਆ ਘੋੜੇ ਦੇ ਉੱਤੇ। ਤੇ
ਵਡਿਆਈ ਕਰਤ ਪਵਿੱਤਿਆ, ਸੱਚੇ ਗੁਣ ਗਾਏ ਜੀ ਵਸਿਆ, ਸਭ ਜਗ ਸੁੱਚੇ ਨਾਉ। ਝੂਠੋ ਝੂਠ ਬਖਾਨ ਮੈਲ ਖੋਈ। ਸੱਚੇ ਸ਼ਬਦ ਨਿਸ਼ਾਨ।
ਘਣੇ ਫੈਲ ਫੱਕੜ ਸੰਸਾਰ। ਸਤਿਗੁਰੂ ਕਹਿਣ ਲੱਗੇ, ਬਿਰਲੇ ਹਨ।
ਭਰਨਗੇ। ਆਪ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਜਿਵੇਂ ਆਪ ਸੰਗਤਾਂ ਇਲਾਹੀ ਬਾਣੀ ਦਾ ਕੀਰਤਨ ਸਰਵਣ ਕਰਨ ਦੇ ਲਈ ਗੁਰੂ ਪਾਤਸ਼ਾਹ ਦੀ ਹਜ਼ੂਰੀ ਜੁੜ ਕੇ ਬੈਠੇ ਹਨ, ਅਗਲੇ ਹਫ਼ਤੇ ਵੀ ਆਪ ਨੇ ਇਸੇ ਤਰ੍ਹਾਂ ਹਾਜ਼ਰੀਆਂ ਭਰਨੀਆਂ ਹਨ। ਆਓ ਹੁਣ ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਜੀ ਫਿਰੋਜ਼ਪੁਰੀ, ਉਹਨਾਂ ਪਾਸੋਂ ਆਪਾਂ ਇਲਾਹੀ ਬਾਣੀ ਦਾ ਕੀਰਤਨ ਸਰਵਣ ਕਰਨਾ ਹੈ। ਦੋ ਪੰਕਤੀਆਂ ਪੜ੍ਹ ਕੇ।
ਵਾਹਿਗੁਰੂ ਜੀ, ਗੱਲ ਏਦਾਂ ਵੀ ਮੁੰਡੇ ਤੇ ਬਰਗਰ ਖਾਣੇ ਆ ਤੇ ਖਾਣੇ ਵੀ ਨਿਊਡਲ ਵਾਲੇ ਆ। ਇਹ ਸਾਰੇ ਫਤਿਹਗੜ੍ਹ ਫਿਰ ਕੇ ਵੇਖ ਲਿਆ, ਨਹੀਂ ਲੱਭੇ। ਆ ਇੱਕ ਥਾਂ ਯਾਰ।
ਬਾਊ, ਬਰਗਰ ਕਰੀਂ ਆ ਨਿਊਡਲ ਵਾਲੇ।
ਨਿਊਡਲ ਵਾਲੇ ਹੈਗੇ ਆ। ਸ਼ੁਕਰ ਹੈ।
ਓਹ। ਅੱਠ ਕਰ ਦਿਓ, ਅੱਠ।
ਸਤਿ ਸ੍ਰੀ ਅਕਾਲ ਵੀਰ ਤੈਨੂੰ ਸਾਰਿਆਂ ਵੱਲੋਂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਸਾਰਿਆਂ ਨੂੰ। ਚਲ ਉਤਰੋ, ਠਾਂ ਚੱਲੀਏ।
ਥੱਲੇ ਉਤਰੋ, ਥੱਲੇ ਉਤਰੋ, ਉਤਰੋ।
ਮੇਰੇ ਕੋਲ ਕਿਹੜੀ ਕਿਹੜੀ ਸ਼ੈ ਰੱਖੀ ਇਹਨੇ?
ਚਲੋ, ਥੱਲੇ ਉਤਰੋ।
ਇਹਨੇ ਦੂਜਾ ਸੱਪ ਦਾ ਸੂਪ ਰੱਖਿਆ।
ਬਾਰੀ
ਓ ਯਾਰ, ਵਿੱਚੇ ਬਹਿ ਕੇ ਖਾ ਲਓ। ਮੁੰਡੇ ਨੇ ਬਹੁਤੀ ਜਿੱਦ ਕੀਤੀ ਬਰਗਰ।
ਆਓ ਯਾਰ।
ਖਵਾ ਦਿਓ ਯਾਰ ਮੁੰਡਾ ਵਿਚਾਰਾ।
ਟੀਮ ਸਾਰੀ ਬਰਗਰਾਂ ਵਾਸਤੇ ਉਤਰਨ ਡਈ ਹੋਈ।
ਇਹਨੇ ਇਹੋ ਕਹਿਣਾ, ਇਹੋ ਯਾਦਗੀ ਨਹੀਂ ਮੇਰੀ।
ਤੇ ਹੋਰ ਗੋਲਗੱਪੇ ਖਾ ਲਈਏ ਥੋੜੇ।
ਆਹੋ, ਆਹੋ, ਨਾਲ ਹੀ ਆ। ਲਓ ਜੀ। ਪੀਣੀ ਹੋ? ਸੰਤੁਸ਼ਟੀ ਮਿਲ ਗਈ ਬੰਦਿਆਂ ਨੂੰ।
ਸੰਤੁਸ਼ਟੀ ਪੂਰੀ ਮਿਲ ਗਈ ਇਹਨਾਂ ਨੂੰ।
ਕਿੰਨੇ ਪੈਸੇ ਬਣੇ ਜੀ?
ਲਓ ਜੀ ਸੰਗਤ ਜੀ। ਲਓ ਜੀ, ਅੱਜ ਦਾ ਵਲੌਗ ਇਸੇ ਤਰ੍ਹਾਂ ਹੀ ਖਤਮ ਹੁੰਦਾ ਹੈ ਜੀ। ਤੇ ਬਾਕੀ ਤੁਸੀਂ ਵਲੌਗ ਨੂੰ ਚੈੱਕ ਕਰੋ ਤੇ ਸਬਸਕ੍ਰਾਈਬ ਕਰ ਲਓ।
ਅਗਲਾ ਵਲੌਗ ਕੱਲ੍ਹ ਚਾਲੂ ਕਰਾਂਗੇ ਫੇਰ ਭਾਜੀ।
ਹਾਂ, ਅਗਲਾ ਜ਼ੋਰਾਵਰ ਸਿੰਘ ਕਹਿੰਦੇ ਵੀ ਕੱਲ੍ਹ ਚਾਲੂ ਕਰਾਂਗੇ, ਠੀਕ ਹੈ ਜੀ। ਓਕੇ, ਬਾਏ, ਟਾਟਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡਾ?
ਵਾਹ, ਨੀਂਦ ਬੜੀ ਆਈ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ। ਗੱਲ ਏਦਾਂ ਵੀ
ਉਹ ਵੀਰ ਚਲ ਗਿਆ ਹੈਂ? ਲਾਇਆ ਯਾਰ ਚਲੇ।
ਵਾਹਿਗੁਰੂ ਜੀ, ਹੁਣ ਲੱਗੇ ਅਸੀਂ ਸੌਣ। ਗੱਲ ਏਦਾਂ ਵੀ ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਜੇ ਕੋਈ ਹੋ ਗਈ ਹੁਣ।
ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਵਾਹਿਗੁਰੂ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਨਾਲ ਦੀ ਆਪਾਂ ਵਲੌਗ ਲੱਗੇ ਆ ਬੰਦ ਕਰਨ ਹੁਣ। ਇਹ ਨੈਕਸਟ ਵਲੌਗ ਆਪਾਂ ਕੱਲ੍ਹ ਵਿਖਾਵਾਂਗੇ ਤੁਹਾਨੂੰ, ਜਿੱਧਰ ਨੂੰ ਵੀ ਆਪਾਂ ਜਾਵਾਂਗੇ। Okay, bye, tata, see you again.